ਦੋਸਤੋ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਆਜ਼ਾਦੀ ਦੀਆਂ ਲਹਿਰਾਂ ਦਾ ਬੜਾ ਮਹੱਤਵਪੂਰਨ ਯੋਗਦਾਨ ਹੈ। ਬੜੀਆਂ ਲਹਿਰਾਂ ਇੱਥੇ ਚੱਲੀਆਂ ਨੇ। ਮੈਂ ਉਹ ਸਾਰੀਆਂ ਲਹਿਰਾਂ ਨੂੰ ਛੱਡਦਾ ਹੋਇਆ ਸਿਰਫ ਜਿਹੜੀ ਗਦਰ ਪਾਰਟੀ ਜਿਹਨੂੰ ਕਿਹਾ ਜਾਂਦਾ, ਜਿਹਦੇ ਬਾਨੀ ਬਾਬਾ ਸੋਹਣ ਸਿੰਘ ਭਕਨਾ ਸੀਗੇ, ਜਿਨ੍ਹਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਸਨ ਫਰਾਂਸਿਸਕੋ ਸ਼ਹਿਰ ਦੇ ਅੰਦਰ ਯੁਗਾਂਤਰ ਆਸ਼ਰਮ ਦੇ ਅੰਦਰ ਇਸ ਪਾਰਟੀ ਦਾ ਗਠਨ ਕੀਤਾ। ਬਾਬਾ ਭਕਨਾ ਇਹਦੇ ਲੀਡਰ ਬਣੇ, ਕਰਤਾਰ ਸਿੰਘ ਸਰਾਭਾ ਸੀ ਇਹਦੇ ਚ, ਲਾਲਾ ਹਰਦਿਆਲ ਸੀਗੇ। ਇਸ ਤਰ੍ਹਾਂ ਦੇ ਲੀਡਰਾਂ ਨੇ ਜਿਹੜਾ ਹੈਗਾ ਉਹ ਆਜ਼ਾਦੀ ਦਾ ਬਿਗਲ ਵਜਾਇਆ, ਵਿਦੇਸ਼ਾਂ ਤੋਂ ਉਹ ਦੇਸ਼ ਦੀ ਧਰਤੀ ਤੇ ਪਰਤੇ। ਇਹ ਤਾਂ ਇੱਕ ਲੰਬੀ ਚੌੜੀ ਗੱਲ ਹੈ, ਪਰ ਮੇਰੇ ਨਾਲ ਮੁਖਤਿਆਰ ਜ਼ਫਰ ਜੀ ਬੈਠੇ ਨੇਗੇ, ਜਿਹੜੇ ਢਾਡੀ ਨੇ, ਕਵੀਸ਼ਰ ਨੇ, ਜ਼ੀਰਾ ਤਹਿਸੀਲ ਦੇ ਮੱਲੋਕੇ ਪਿੰਡ ਦੇ ਰਹਿਣ ਵਾਲੇ ਆ। ਤੁਹਾਡੇ ਪਿੰਡ ਦੇ ਨੇੜੇ ਜੀ ਇੱਕ ਪਿੰਡ ਹੈ ਕੱਚਰ ਭੰਨ।
ਜੀ ਜੀ ਜੀ।
ਉਹ ਕੱਚਰ ਭੰਨ ਦੇ ਵਿੱਚ ਇੱਕ ਬਾਬਾ ਪੈਦਾ ਹੋਏ ਨੇ, ਗਦਰੀ ਬਾਬਾ। ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਮਾਪਿਆਂ ਦਾ ਨਾਂ ਭਗਤ ਸਿੰਘ ਹੈ।
ਅੱਛਾ।
ਪਾਰਟੀ ਨਾਂ ਗਾਂਧਾ ਸਿੰਘ ਹੈ, ਮਸ਼ਹੂਰ ਗਾਂਧਾ ਸਿੰਘ ਕੱਚਰ ਭੰਨ ਕਰਕੇ ਹੀ ਹੈ।
ਬਾਬਾ ਗਾਂਧਾ ਸਿੰਘ ਗਦਰੀ ਬਾਬਾ, ਗਦਰੀ ਬਾਬਾ ਗਾਂਧਾ ਸਿੰਘ ਕੱਚਰ ਭੰਨ।
ਕੱਚਰ ਭੰਨ, ਹਾਂਜੀ, ਸ਼ਹੀਦ ਗਦਰੀ ਬਾਬਾ ਗਾਂਧਾ ਸਿੰਘ ਕੱਚਰ ਭੰਨ।
ਉਹ ਸ਼ਹੀਦ ਕਿੱਥੇ ਹੋਏ, ਕਿਵੇਂ ਹੋਏ, ਸਾਨੂੰ ਇਹ ਕਹਾਣੀ ਸੁਣਾਇਓ ਮਾੜੀ ਜੀ। ਇਹ ਆਪਣੇ ਜ਼ੀਰਾ ਤਹਿਸੀਲ ਨਾਲ ਸੰਬੰਧਿਤ ਗੱਲ ਹੈ।
ਜ਼ੀਰਾ ਤਹਿਸੀਲ ਦਾ ਉਹ ਪਿੰਡ ਹੈ ਜੀ। ਸਾਡੇ ਮਾਝੇ ਤੋਂ ਦੋ ਪਿੰਡ ਆਏ ਸੀਗੇ ਕਦੇ, ਇੱਕ ਤਾਂ ਕੱਚਰ ਭਾਨਾ ਤੇ ਇੱਕ ਨੌਰੰਗ ਸਿੰਘ ਵਾਲਾ।
ਹੂੰ ਹੂੰ ਹੂੰ
ਦੋਨੋਂ ਪਿੰਡਾਂ ਦੀ ਅਹਿਮੀਅਤ ਬੜੀ ਤਕੜੀ ਹੈ।
ਹਾਂ, ਹੁਣ ਇਹ ਗੱਲ ਤੇ ਦੱਸੋ ਸਾਨੂੰ ਵੀ ਉਹ ਕੀ ਘਟਨਾ ਹੈ ਜਿਹਦੇ ਨਾਲ ਬਾਬਾ ਗਾਂਧਾ ਸਿੰਘ ਜੁੜੇ ਹੋਏ ਨੇ, ਉਹ ਸੁਣਾਓ ਘਟਨਾ ਕੀ ਹੈ।
ਹਾਂਜੀ, ਬਾਬਾ ਗਾਂਧਾ ਸਿੰਘ ਅਮਰੀਕਾ ਤੋਂ ਆਏ ਸੀ।
ਹੂੰ
ਉਹਦਾ ਮਾਂ ਪਿਓ, ਭਰਾ ਭਰਜਾਈ ਮਰ ਗਏ ਸੀ ਤੇ ਘਰੋਂ ਉਚਾਟ ਹੋਏ ਚਲੇ ਗਏ।
ਹੂੰ
ਉਹਨਾਂ ਦੇ ਬਾਰੇ ਅਜੇ ਸਾਡੇ ਕੋਲੇ ਕੋਈ ਸਬੂਤ ਨਹੀਂ ਮਿਲਦੇ ਕਿੱਥੇ ਗਏ। ਪਰ ਜਿਹੜਾ ਇਤਿਹਾਸ ਦਾ ਮੈਂ ਜਿੱਥੋਂ ਤੱਕ ਪੜ੍ਹਿਆ, ਉਹ ਵਿਕਟੋਰੀਆ 'ਚ ਚਲੇ ਗਏ ਸੀ।
ਹੂੰ ਹੂੰ
ਮੈਂ ਇਹ ਪੜ੍ਹਿਆ ਬਾਬਾ ਜਵਾਲਾ ਸਿੰਘ ਦੀ ਡਾਇਰੀ ਵਿੱਚ ਵੀ ਜਿਵੇਂ ਬਾਬਾ ਜਵਾਲਾ ਸਿੰਘ, ਵਿਸਾਖਾ ਸਿੰਘ, ਦਦੇਹਰ ਹੋਣਾਂ ਨੇ ਹਿੰਦੁਸਤਾਨ 'ਚੋਂ ਵਿਦਿਆਰਥੀ ਸੱਦ ਕੇ ਪੜ੍ਹਾਉਣ ਦਾ ਇੱਕ ਪਲਾਨ ਬਣਾਇਆ ਸੀ, ਤੇ ਇਹ ਜਿਹੜੇ ਬਾਬਾ ਗਾਂਧਾ ਸਿੰਘ ਹੋਰੀਂ, ਇਹਨਾਂ ਵੀ ਵਿਕਟੋਰੀਆ 'ਚ ਇਹੋ ਜਿਹਾ ਕੋਈ ਪ੍ਰੋਗਰਾਮ ਚਲਾਇਆ ਸੀ।
ਹੂੰ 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 ਹੂੰ
ਇਹ ਗਦਰ ਪਾਰਟੀ ਦੇ ਉੱਥੇ ਮੈਂਬਰ ਬਣਦੇ ਆ ਜੀ। ਜਦੋਂ ਬਾਹਰ ਸਾਨੂੰ ਨਰਾਦਰੀਆਂ ਹੀ ਮਿਲੀਆਂ, ਗੁਲਾਮ ਕੌਮ ਨੂੰ ਨਰਾਦਰੀਆਂ ਹੀ ਮਿਲਦੀਆਂ ਹੁੰਦੀਆਂ ਜੀ, ਤਾਂ ਇਹ ਆਮ ਤੌਰ 'ਤੇ ਇਹਨਾਂ ਨੂੰ ਚੋਟਾਂ ਲੱਗੀਆਂ ਤੇ ਗਾਉਂਦੇ ਸੀ, ਦੇਸ਼ ਪੈਣ ਧੱਕੇ ਪਰਦੇਸ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ।
ਹੂੰ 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 ਹੂੰ
ਆ ਮੈਨੂੰ ਆ ਬੱਚੇ ਜਿਹੜੇ ਹੁਣ ਜਾ ਰਹੇ ਆ, ਇਹ ਵੀ ਇਹੋ ਹੀ ਗਾਉਣਗੇ ਕਿਸੇ ਦਿਨ ਤੇ ਛੇਤੀ।
ਹੂੰ
ਖੈਰ, ਮੈਂ ਇੱਧਰ ਨਾ ਜਾਵਾਂ। ਉੱਥੋਂ ਇਹ ਗਦਰ ਲਹਿਰ ਦੇ ਵਿੱਚ ਰਲੇ। ਗਦਰ ਲਹਿਰ ਦਾ ਇੱਕ ਪਲਾਨ ਸੀ, ਕਿਉਂਕਿ ਇਹ ਲਹਿਰ ਦੀ ਜਿਹੜੀ ਜਿੰਨਾ ਅਸੀਂ ਲਿਟਰੇਚਰ ਪੜ੍ਹਦੇ ਹਾਂ, ਇਹ ਗੁਰੂ ਕਾਲ ਤੋਂ ਪ੍ਰਭਾਵਿਤ ਆ।
ਹੂੰ ਹੂੰ
ਕੋਈ ਵੀ ਪੰਜਾਬ 'ਚ ਚੱਲੀ ਲਹਿਰ ਜਿਹੜੀ ਮਗਰੋਂ ਉਹਨੇ ਗੁਰੂ ਕਾਲ ਤੋਂ ਪ੍ਰਭਾਵਿਤ ਆ।
ਇਹ ਫਿਰੋਜ਼ ਸ਼ਾਹ ਦੀ ਘਟਨਾ ਨਾਲ ਜੁੜਦਾ ਇਹਨਾਂ ਦਾ ਸੰਬੰਧ ਕੋਈ?
ਹਾਂਜੀ, ਫਿਰੋਜ਼ ਸ਼ਾਹ ਦੀ ਘਟਨਾ ਨਾਲ ਉਹ ਇਉਂ ਸੀ, ਇਹਨਾਂ ਨੇ ਇੱਕ ਪਲਾਨ ਬਣਾਇਆ ਮਿਲਟਰੀ 'ਚ ਕੰਮ ਕਰਕੇ ਤੇ ਮਿਲਟਰੀ ਬਗਾਵਤ ਰਾਹੀਂ ਇੱਥੇ ਰਾਜ ਪਲਟਾ ਕੀਤਾ ਜਾਵੇ,
ਉਹ ਉਹ ਦੱਸੋ। ਹਾਂ, ਉਹ ਹੂੰ ਹੂੰ ਅੱਛਾ, ਵੀ ਫੌਜ ਦੇ ਵਿੱਚ ਘੁਸਪੈਠ ਕਰੋ ਤੇ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਹੈ।
ਘੁਸਪੈਠ ਕਰਕੇ ਅੰਗਰੇਜ਼ਾਂ ਨੂੰ ਬਾਹਰ ਕੱਢਣਾ, ਹਥਿਆਰਬੰਦ ਘੋਲ ਲੜਨਾ।
ਅੱਛਾ, ਹਥਿਆਰਬੰਦ ਘੋਲ ਲੜਨਾ ਹੈ।
ਹਾਂਜੀ, ਜਾਤ ਮਜ਼ਹਬ ਕੋਈ ਨਹੀਂ, ਕੋਈ ਰਾਮ ਕਹੇ ਕੋਈ ਅੱਲਾ ਕਹੇ, ਇਹਨਾਂ ਦੇ ਉਹ ਮੈਨੀਫੈਸਟੋ 'ਚ ਪੜ੍ਹਿਆ ਮੈਂ।
ਅੱਛਾ। ਹੂੰ
ਫਿਰ ਇਹ ਜਦੋਂ ਇੱਥੇ ਆਏ ਸਾਡਾ ਅਸਲ 'ਚ ਸਾਨੂੰ ਪਤਾ ਨਹੀਂ ਸ- ਜਿਹੜਾ ਸਰਮ- ਸਾਮਰਾਜੀ ਹੈ ਉਹਨਾਂ ਨਾਲ ਕਿਵੇਂ ਲੜਨਾ।
ਹੂੰ ਹੂੰ।
ਸਾਡਾ ਉਹ ਪਿੰਡਾਂ ਵਾਲਾ ਪਹਿਲਾ ਡਾਂਗ ਸੋਟੇ ਵਾਲਾ ਸੀ।
ਹੂੰ।
ਕਲਕੱਤੇ ਆਉਂਦਿਆਂ ਉਹਨਾਂ ਤੰਦਣ ਤਾਣਾ ਤੋੜਤਾ।
ਹੂੰ।
ਫਿਰ ਇਹਨਾਂ ਮਿਹਨਤ ਕਰਕੇ ਫੌਜਾਂ 'ਚ ਜਾ ਕੇ ਇਹੋ ਜਿਹੇ ਸੈੱਲ ਪੈਦਾ ਕਰ ਲਏ, ਦਿਨ ਵੀ ਮਿੱਥ ਲਿਆ ਵੀ ਫਲਾਣੇ ਦਿਨ ਗਦਰ ਮਚਾਉਣਾ ਹੈ।
ਹੂੰ। ਹੂੰ। ਹੂੰ, ਗਦਰ ਮਚਾਉਣਾ ਹੈ। ਹੂੰ।
ਕਣਕਾਂ 'ਚ ਕਾਂਗਿਆਰੀ ਪੈਦਾ ਹੁੰਦੀ ਹੈ।
ਹੂੰ।
ਇੱਕ ਮਾਧੋ ਕੇ ਬਰਾੜ ਅੰਮ੍ਰਿਤਸਰ ਦਾ ਪਿੰਡ ਹੈ, ਉੱਥੋਂ ਦਾ ਕਿਰਪਾਲ ਸਿੰਘ ਗਦਾਰ ਸੀ।
ਅੱਛਾ।
ਉਹਨੇ ਭੇਤ ਦੇਤਾ ਹਾਂਜੀ।
ਅੰਗਰੇਜ਼ ਨੂੰ? ਅੱਛਾ।
ਇਹਨਾਂ ਦੋ ਥਾਵਾਂ ਤੇ ਹਮਲੇ ਕਰਨੇ ਸੀ ਉਸ ਦਿਨ।
ਹੂੰ।
ਇੱਕ ਤਾਂ ਸਾਈਂ ਮੀਆਂ ਮੀਰ ਛਾਉਣੀ ਲਾਹੌਰ।
ਹੂੰ, ਮੀਆਂ ਮੀਰ।
ਹਾਂਜੀ, ਉਹ ਉੱਤਰੀ ਕਮਾਂਡ ਦਾ ਹੈੱਡਕੁਆਟਰ ਸੀ ਉੱਥੇ।
ਹੂੰ। ਹੂੰ।
ਦੂਜਾ ਨੰਬਰ ਫਿਰੋਜ਼ਪੁਰ ਦਾ ਕਿਲ੍ਹਾ, ਇਹ ਉੱਤਰੀ ਕਮਾਂਡ ਦਾ ਅਸਲਾ ਖਾਨਾ ਸੀ।
ਹੂੰ। ਹੂੰ।
ਇਹ ਦੋ ਮਿੱਥੇ ਗਏ, ਪਰ ਭੇਤ ਖੁੱਲ ਗਿਆ।
ਅੱਛਾ।
ਭੇਤ ਖੁੱਲ ਗਿਆ। ਤੇ ਇੱਕ ਹੋਰ ਗੱਲ ਮੈਂ ਇੱਥੇ ਜ਼ਰੂਰ ਕਹੂੰਗਾ ਵੀ ਇਹਨਾਂ ਦੀ ਸੋਚ ਕੱਟੜ ਨਹੀਂ ਸੀ।
ਹੂੰ।
ਇਹਨਾਂ ਨੇ ਜਿਹੜਾ ਵੀ ਅੰਗਰੇਜ਼ ਵਿਰੋਧੀ ਮਿਲਿਆ ਤੇ ਇਮਾਨਦਾਰੀ ਨਾਲ ਲੜਨ ਵਾਲਾ, ਜਿਵੇਂ ਹੁਣ ਸੰਤ ਰਣਧੀਰ ਸਿੰਘ ਨਾਰੰਗਵਾਲ ਵਾਲੇ, ਇਹਨਾਂ ਨੂੰ ਵੀ ਨਾਲ ਲਿਆ।
ਹੂੰ। ਹੂੰ।
ਇਹ ਪੁੱਜੇ ਤੇ ਪਤਾ ਲੱਗ ਗਿਆ ਉੱਥੇ ਜਦੋਂ ਕਰਤਾਰ ਸਿੰਘ ਸਰਾਭੇ ਦੀ ਡਿਊਟੀ ਇੱਥੇ ਸੀਗੀ ਫਿਰੋਜ਼ਪੁਰ ਛਾਉਣੀ 'ਚ, ਹਥਿਆਰ ਹਥਿਆਰ ਲੁੱਟਣੇ ਨਹੀਂ, ਹਮਲਾ ਇਹਨਾਂ ਕਰਨਾ ਸੀ ਤੇ ਫੌਜ ਨੇ ਬਗਾਵਤ ਕਰਕੇ ਨਾਲ ਲੜਨਾ।
ਇਸ ਛਾਉਣੀ ਦੇ ਤੇ ਵੀ ਹਥਿਆਰ ਲੁੱਟਣੇ ਆ। ਅੱਛਾ, ਫੌਜੀਆਂ ਨੂੰ ਬਗਾਵਤ ਦੇ ਰਾਹ ਤੋਰਿਆ ਕਰਤਾਰ ਸਿੰਘ ਸਰਾਭੇ ਹੋਰਾਂ ਨੇ।
ਕਰਤਾਰ ਸਿੰਘ ਸਰਾਭੇ ਹੁਣੀ, ਇਹ ਸਾਰੇ ਅਨੇਕਾਂ ਨਾਂ ਲਏ ਜਾ ਸਕਦੇ ਆ ਜੀ।
ਜੀ। ਇਹ ਫਿਰੋਜ਼ ਸ਼ਾਹ ਦੀ ਘਟਨਾ ਕੀ ਹੈ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ?
ਇਹ ਇਹ ਜਦੋਂ ਉੱਥੇ ਅਸਫਲ ਹੋ ਗਏ ਜੀ, ਕੁਛ ਤਾਂ ਤੜਕੇ ਦੀ ਗੱਡੀ ਮੋਗੇ ਵੱਲ ਨੂੰ, ਦੋ ਥਾਵਾਂ ਦੇ ਜਿਵੇਂ ਦੁਆਬਾ ਤੇ ਮਾਲਵਾ ਸੀ, ਇੱਥੇ ਇਕੱਠਾ ਹੋਇਆ ਸੀ।
ਹੂੰ। ਹੂੰ।
ਜਿਹੜੇ ਰਹਿ ਗਏ ਉਹਨਾਂ ਸ- ਦੂਜੇ ਦਿਨ ਤਾਂਗੇ ਕਰ ਲਏ ਤਿੰਨ ਚਾਰ ਤੇ ਚੌਦਾਂ ਪੰਦਰਾਂ ਬੰਦੇ, ਇਹ ਕੱਚਾ ਰਾਹ ਫੇਰੂ ਸ਼ਹਿਰ ਮੋਗੇ ਨੂੰ ਤੁਰ ਪਏ।
ਅੱਛਾ।
ਇੱਥੇ ਪੁਲਿਸ ਕਪਤਾਨ ਨੇ ਆਉਣਾ ਸੀਗਾ ਜੀ।
ਹੂੰ।
ਉਹਨਾਂ ਉਦੋਂ ਜਬਰੀ ਭਰਤੀ ਵੀ ਚੱਲ ਰਹੀ ਸੀ ਸੰਸਾਰ ਜੰਗ ਵਾਲਾ।
ਹੂੰ।
ਹਾਂਜੀ, ਤੇ ਉੱਥੇ ਲੋਕ ਇਕੱਠੇ ਕੀਤੇ ਸੀ, ਇਹ ਲੰਘਣ ਲੱਗੇ ਆ ਉੱਥੋਂ ਦੀ। ਉਦੋਂ ਨੂੰ ਇੱਥੇ ਜੈਦਾਂ ਵਾਲਾ ਵਾੜਾ ਪਿੰਡ ਆ ਤੇ ਉੱਥੋਂ ਦਾ ਜੈਲਦਾਰ ਸੀ ਜਵਾਲਾ ਸਿੰਘ।
ਅੱਛਾ।
ਉਹਨੇ ਉੱਥੇ ਏਐਸਆਈ ਹੈ, ਥਾਣੇਦਾਰ ਹੀ ਕਰਕੇ ਲਿਖਿਆ, ਪਤਾ ਨਹੀਂ ਉਹ ਉਦੋਂ ਥਾਣੇਦਾਰ ਹੀ ਵੱਡਾ ਛੋਟਾ ਵਾਲਾ ਤਾਂ ਫਰਕ ਹੀ ਨਹੀਂ ਸੀਗਾ। ਉਹਨੂੰ ਉਹਦਾ ਮੁਸਲਮਾਨ ਸੀ ਬਸ਼ਾਰਤ ਅਲੀ, ਉਹਨੂੰ ਕਿਹਾ ਉਹ ਆ ਬੰਦੇ ਸ਼ੱਕੀ ਆ ਜਵਾਲਾ ਸਿੰਘ ਨੇ।
ਹੂੰ।
ਪੁਲਿਸ ਵਾਲੇ ਛੇਤੀ ਪੰਗਾ ਨਹੀਂ ਲੈਂਦੇ ਹੁੰਦੇ।
ਹੂੰ।
ਪਰ ਉਹਨੇ ਘੂਰ ਕੇ ਆਖਿਆ, ਅਖੀਰ ਉਹ ਮੋੜ ਲਿਆਇਆ, ਲਿਆ ਕੇ ਉਹਨਾਂ ਨੂੰ ਨਾਂ ਪਤੇ ਪੁੱਛਣ ਲੱਗਾ। ਸਾਰਿਆਂ ਨੇ ਆਪਦੇ ਅਸਲ ਪਿੰਡ ਦੱਸਤੇ, ਨਾਂ ਵੀ ਅਸਲ ਦੱਸਤੇ। ਉਹਨਾਂ 'ਚ ਇੱਕ ਮੁਸਲਮਾਨਾਂ ਦਾ ਮੁੰਡਾ ਸੀ ਰਹਿਮਤ ਅਲੀ ਵਜੀਦ ਕੇ।
ਰਹਿਮਤ ਅਲੀ ਵਜੀਦ ਕੇ।
ਵਜੀਦ।
ਗਦਰੀ ਬਾਬਿਆਂ ਚ?
ਗਦਰੀ ਆਜ਼ਾਦੀ ਘੁਲਾਟੀਆਂ 'ਚ ਮਨੀਲਾ ਤੋਂ ਆਇਆ ਸੀ ਬੰਦਾ।
ਆਜ਼ਾਦੀ ਘੁਲਾਟੀਆਂ ਦੇ ਵਿੱਚ। ਅੱਛਾ।
ਉਹਨਾਂ ਥਾਣੇਦਾਰ ਦਾ ਹੋਰ ਤਾਂ ਬਸ਼ਾਰਤ ਅਲੀ ਦਾ ਜ਼ੋਰ ਨਾ ਚੜਿਆ ਤੇ ਉਹ ਮੁੰਡਾ ਹੀ ਲਵੀ ਜੀ ਉਮਰ ਦਾ ਜੇ, ਉਹਦੇ ਲਫੇੜਾ ਮਾਰਿਆ।
ਹੂੰ।
ਜ਼ੋਰ ਦੀ ਇੰਨਾ ਵੱਜ ਗਿਆ ਵੀ ਉਹਦੇ ਅੱਖਾਂ 'ਚੋਂ ਅੱਥਰੂ ਜਾ ਪਏ।
ਅੱਛਾ।
ਗਾਂਧਾ ਸਿੰਘ ਨੂੰ ਜਰਿਆ ਨਹੀਂ ਗਿਆ।
ਅੱਛਾ।
ਉਹਦੇ ਕੋਲੇ ਰਿਵਾਲਵਰ ਸੀ, ਉਹਨੇ ਚੱਕ ਕੇ ਤੇ ਬਸ਼ਾਰਤ ਅਲੀ ਨੂੰ ਠੋਕਤਾ, ਥਾਣੇਦਾਰ ਨੂੰ।
ਥਾਣੇਦਾਰ ਨੂੰ। ਅੱਛਾ।
ਭਾਜੜ ਪੈ ਗਈ।
ਅੱਛਾ।
ਭਾਜੜ ਪਈ ਜਦੋਂ ਕੁਛ ਤਾਂ ਉੱਥੇ ਨਹਿਰ ਦੇ, ਅਜੇ ਵੀ ਜੇ ਕਦੇ ਜਾਓ ਨਾ, ਉੱਥੇ ਪੁਰਾਣਾ ਪੁਲ ਹੈ, ਉਹਦੇ ਨਾਲ ਝੱਲ ਸੀਗਾ ਤੇ ਝੱਲ 'ਚ ਵੜ ਗਏ ਤੇ ਕੁਛ ਲੋਕਾਂ 'ਚ ਨਿਕਲ ਗਏ।
ਹੂੰ। ਅੱਛਾ।
ਜਿਹੜੇ ਝੱਲ 'ਚ ਆ ਉਹਨਾਂ 'ਚ ਗਾਂਧਾ ਸਿੰਘ ਕੱਚਰ ਭੰਨ ਵੀ ਆ, ਪੰਡਤ ਕਾਂਸ਼ੀ ਰਾਮ ਮੜੋਲੀ ਵੀ ਆ।
ਅੱਛਾ ਜੀ।
ਨੌ ਗਦਰੀ ਸੀਗੇ ਜੀ।
ਅੱਛਾ।
ਅਖੀਰ ਜਦੋਂ ਦਿਨ ਛਿਪਣ ਲੱਗਾ ਤੇ ਪੁਲਿਸ ਨੂੰ ਲੱਗਾ ਵੀ ਇਹ ਨਿਕਲ ਜਾਣਗੇ, ਉਹਨਾਂ ਨੇ ਝੱਲ ਨੂੰ ਅੱਗ ਲਾਤੀ।
ਅੱਛਾ, ਉਹ ਜਿਹੜਾ ਝੱਲ ਸੀ ਜਿੰਨਾ ਘਾਹ ਫੂਸ ਉਹ ਸਾਰਾ ਵੱਡਾ ਵੱਡਾ ਸਰਕੜਾ ਜਿਹਨੂੰ ਸਰਕੜੇ ਨੂੰ ਅੱਗ ਲਾਤੀ ਜਿਹਦੇ 'ਚ ਗਦਰੀ ਬਾਬੇ ਲੁਕੇ ਹੋਏ ਸੀ।
ਜਿੱਥੇ ਲੁਕੇ ਸੀ। ਹਾਂਜੀ, ਸਰਕੜਾ ਜੀ, ਅੱਗ ਲਾਤੀ, ਗਦਰੀ ਬਾਬੇ ਲੁਕੇ ਸੀ।
ਅੱਛਾ।
ਦੋ ਬੰਦੇ ਉੱਥੇ ਗੋਲੀਆਂ ਨਾਲ ਸ਼ਹੀਦ ਹੋਏ ਆ, ਚੰਦਾ ਸਿੰਘ ਵੜੈਚ ਤੇ ਧਿਆਨ ਸਿੰਘ ਬੰਸੀਪੁਰਾ।
ਹੂੰ। ਅੱਛਾ।
ਤੇ ਸੱਤ ਬੰਦੇ, ਸ਼ਾਇਦ ਸੱਤ ਕੇ ਕਿੰਨੇ ਬਾਹਰ ਆ ਗਏ।
ਹੂੰ।
ਅੱਗ ਦਾ ਸੇਕ ਅਕਸਰ ਤਾਂ ਆਉਣਾ ਹੀ ਆ ਜੀ।
ਹੂੰ ਹੂੰ।
ਉਹ ਗ੍ਰਿਫਤਾਰ ਕਰ ਲਏ ਗਏ ਸੀ ਪਹਿਲਾਂ ਲਾਹੌਰ ਸਾਜ਼ਿਸ਼ ਕੇਸ 'ਚ।
ਅੱਛਾ।
ਗਾਂਧਾ ਸਿੰਘ ਕੱਚਰ ਭੰਨ ਬਾਰੇ ਮੈਨੂੰ ਗਿਆਨੀ ਹਰਭਜਨ ਸਿੰਘ ਚਮਿੰਡਾ ਨੇ ਦੱਸੀ ਸੀ।
ਹੂੰ।
ਉਹ ਇਹਨਾਂ ਦਾ ਵਿਦਿਆਰਥੀ ਸਾਥੀ ਸੀ ਲੁਧਿਆਣੇ ਸਕੂਲ ਦਾ।
ਅੱਛਾ।
ਉਹ ਕਹਿੰਦਾ ਵੀ ਉੱਥੇ ਇੱਕ ਰੁੱਖ ਸੀਗਾ ਬਹੁਤ ਵੱਡਾ ਝੱਲ 'ਚ, ਇਹ ਤਾਂ ਚੜ੍ਹ ਗਿਆ।
ਹੂੰ। ਹੂੰ।
ਅੱਗ ਮੱਚਦੀ ਰਹੀ, ਸੇਕ ਦੇ ਵਿੱਚ ਤਾਂ ਲੱਗਣਾ ਹੀ ਸੀਗਾ। ਜਦੋਂ ਅੱਗ ਬੁਝੀ ਫਿਰ ਉੱਥੋਂ ਇਹ ਉੱਤਰ ਕੇ ਤੇ ਇਹਦੀ ਭੈਣ ਸੀ ਇੱਥੇ ਸਲਿਆਣੀ ਹੈ, ਉਹਦੇ ਕੋਲੇ ਹੋ ਕੇ ਤੇ ਪਿੰਡ ਆ ਗਿਆ।
ਹੂੰ। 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 ਹੂੰ।
ਪਿੰਡ ਆਉਣ ਤੋਂ ਬਾਅਦ ਇਹ ਅੰਡਰਗਰਾਉਂਡ ਹੋ ਗਿਆ।
ਹੂੰ।
ਇਹਨੂੰ ਇਤਿਹਾਸ 'ਚ ਦੋ ਗੱਲਾਂ, ਇੱਕ ਤਾਂ ਗੁਰਚਰਨ ਸਿੰਘ ਸੈਂਸਰਾ ਤਾਂ ਕਹਿੰਦਾ ਜਿਉਣ ਵਾਲੇ ਤੋਂ, ਪਰ ਨਹੀਂ, ਜਿਉਣ ਵਾਲੇ ਤੋਂ ਨਹੀਂ।
ਹੂੰ। ਹੂੰ।
ਤਸਦੀਕ ਗੱਲ ਇਹ ਹੈ ਕਿ ਇੱਥੇ ਖਾਲਸਾ ਕਾਲਜ ਦੇ ਵਿੱਚ ਇੱਕ ਮਾਸਟਰ ਸੀਗਾ, ਬਾਬਿਆਂ ਦਾ ਮੁੰਡਾ, ਤੇ ਉਹ ਬੰਦਾ ਖੰਨਾ ਤੋਂ ਜਰਗ,
ਹੂੰ। ਹੂੰ। ਹੂੰ।
ਜੇ ਮੈਂ ਭੁੱਲਦਾ ਨਾ ਹੋਵਾਂ, ਮੈਂ ਤੁਹਾਨੂੰ ਦੱਸਿਆ ਮੈਂ ਕਈ ਗੱਲਾਂ ਭੁੱਲ ਜਾਂਦਾ, ਮੈਨੂੰ ਲੱਗਦਾ ਜਰਗ ਦਾ ਮਾਸਟਰ ਆ, ਉਹਦੇ ਕੋਲੇ ਆਉਣ ਜਾਣ ਸੀ।
ਅੱਛਾ। ਨਹੀਂ, ਇਹ ਫਿਰੋਜ਼ ਸ਼ਾਹ ਫਿਰ ਉੱਥੋਂ ਅੱਗ ਵਾਲੇ ਕਾਂਡ ਚੋਂ ਬਚ ਗਿਆ?
ਬਚ ਗਿਆ ਜੀ, ਬਚ ਕੇ ਤੇ ਇਹ ਤਿੰਨ ਜ਼ੋਨ ਬਣਾ ਕੇ ਇਹਨਾਂ ਕੰਮ ਕੀਤਾ, ਮਾਲਵਾ, ਮਾਝਾ ਤੇ ਇਹ ਮਾਲਵਾ ਜ਼ੋਨ ਦਾ ਇੰਚਾਰਜ ਰਿਹਾ ਬਾਬਾ ਗਾਂਧਾ ਸਿੰਘ ਹਾਂਜੀ।
ਅੱਛਾ। ਅੱਛਾ। ਗਦਰ ਪਾਰਟੀ ਦਾ। ਅੱਛਾ।
ਤੇ ਜਰਗ ਤੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ।
ਅੱਛਾ।
ਫਿਰ ਇਹਨੂੰ ਫੇਰੂ ਸ਼ਹਿਰ ਦੇ ਸਾਕੇ ਵਿੱਚ ਤੇ ਬਗਾਵਤ ਦੇ ਦੋਸ਼ ਹੇਠ ਸਜ਼ਾ ਮੌਤ ਤੇ ਘਰ ਘਾਟ ਜ਼ਬਤੀ
ਅੱਛਾ। ਅੱਛਾ। ਅੱਛਾ, ਕਾ ਇਹਦੀ ਜਾਇਦਾਦ ਜ਼ਬਤ ਸਾਰੀ ਤੇ ਫਾਂਸੀ ਦੀ ਸਜ਼ਾ ਹੋ ਗਈ।
ਜ਼ਬਤ ਕਰਕੇ ਫਾਂਸੀ ਦੀ ਸਜ਼ਾ ਹੋ ਗਈ।
ਕਿਹੜੀ ਜੇਲ੍ਹ ਦੇ ਵਿੱਚ ਫਾਂਸੀ ਲਾਇਆ ਇਹਨਾਂ ਨੂੰ?
ਇਹਨਾਂ ਨੂੰ ਲਾਹੌਰ ਜੇਲ੍ਹ 'ਚ ਹੈ ਜੀ।
ਲਾਹੌਰ ਦੀ ਸੈਂਟਰ ਜੇਲ੍ਹ 'ਚ।
ਹਾਂਜੀ, ਅੱਠ ਮਾਰਚ ਉੱਨੀ ਸੌ ਸੋਲਾਂ ਨੂੰ ਤਸਦੀਕ ਹੈ, ਕਿਤੇ ਹੋਰ ਵੀ ਲਿਖਿਆ ਸੋਲਾਂ ਨੂੰ ਫਾਂਸੀ ਲਾ ਗਏ ਕੱਚਰਪਨ।
ਅੱਠ ਮਾਰਚ ਉੱਨੀ ਸੌ ਸੋਲਾਂ 'ਚ ਫਾਂਸੀ ਲੱਗੀ ਗਦਰੀ ਬਾਬਾ ਗਾਂਧਾ ਸਿੰਘ ਕੱਚਰ ਭੰਨ ਨੂੰ, ਜਿਨ੍ਹਾਂ ਦਾ ਪਹਿਲਾ ਨਾਂ ਭਗਤ ਸਿੰਘ ਸੀ।
ਹਾਂਜੀ, ਮਾਪਿਆਂ ਦਾ ਨਾਂ ਭਗਤ ਸਿੰਘ ਹੈ।
ਅੱਛਾ।
ਤੇ ਲਹੂ ਭਿੱਜੀਆਂ ਯਾਦਾਂ 'ਚ ਗਿਆਨੀ ਹਰਭਜਨ ਸਿੰਘ ਚਮਿੰਡਾ ਨੇ ਇੱਕ ਕਿਤਾਬ ਸੀ, ਬੜਾ ਇਹਨਾਂ ਬਾਰੇ ਲਿਖਿਆ।
ਅੱਛਾ।
ਹਾਂਜੀ, ਹੋਰ ਹੀ ਥਾਈਂ ਜਾਣੀ ਇਹ ਗਾਂਧਾ ਸਿੰਘ ਬਾਰੇ ਤਾਂ ਮੈਂ ਇਹ ਪੜ੍ਹਿਆ ਕਿ ਇਹ ਕਹਿੰਦਾ ਸੀਗਾ ਯਾਰ ਵੀ ਮੈਨੂੰ ਆਹ ਫੰਡ ਫੁੰਡ ਨਾ ਇਕੱਠਾ ਕਰਨ ਲਿਜਾਇਓ, ਮੈਨੂੰ ਦੂਜੇ ਕੰਮ ਵਾਸਤੇ ਵਰਤੋ ਜਿੱਥੇ ਵਰਤਣ।
ਅੱਛਾ।
ਤੇ ਇੱਕ ਲੇਖਕ ਆ, ਉਹਨੇ ਲਿਖਿਆ।
ਹੁਣ ਮੈਂ ਤੁਹਾਡੀ ਗੱਲ 'ਚੋਂ ਇੱਕ ਇਹ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਦੇਖੋ, ਉਹਦੇ 'ਚ ਰਹਿਮਤ ਅਲੀ ਵਜੀਦ ਕੇ ਵੀ ਸੀ, ਤੁਸੀਂ ਬੋਲਿਆ ਹੁਣੇ।
ਜੀ ਜੀ ਜੀ।
ਉਹਦੇ 'ਚ ਪੰਡਤ ਕਾਂਸ਼ੀ ਰਾਮ ਮੜੌਲੀ ਵੀ ਹੈ, ਪੰਡਤਾਂ ਦਾ ਮੁੰਡਾ ਉਹ।
ਜੀ ਜੀ ਜੀ।
ਉਹਦੇ ਵਿੱਚ ਇਹ ਭਗਤ ਸਿੰਘ ਕਹਿ ਲਓ, ਇਹ ਜਿਹਨੂੰ ਗਾਂਧਾ ਸਿੰਘ ਕਹਿੰਦੇ, ਉਹ ਸਿੱਖਾਂ ਦੇ ਮੁੰਡੇ, ਜੱਟਾਂ ਦੇ, ਸਾਰੇ ਰਲ ਮਿਲ ਕੇ।
ਗਾਂਧਾ ਸਿੰਘ। ਹਾਂਜੀ।
ਤੇ ਅੱਜ ਹਲੇ ਵੀ ਕੁਛ ਸਾਡੇ ਬਈ ਮੈਂ ਕਹਾਂ ਲੀਡਰ ਨੇ ਜਿਹੜੇ, ਉਹ ਹਲੇ ਵੀ ਕਦੇ ਹਿੰਦੂ ਸਿੱਖ, ਕਦੇ ਹਿੰਦੂ ਮੁਸਲਮਾਨ, ਕਦੇ ਜਿਹਦੇ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ, ਕਦੇ ਵੀ ਆ ਯੂਪੀ ਦੇ ਭਈਏ ਤੇ ਸਿੱਖ, ਕਦੇ ਕੁਛ ਕਦੇ ਕੁਛ, ਇਹ ਹਲੇ ਵੀ ਕਰੀ ਜਾਂਦੇ ਨੇ।
ਨਹੀਂ ਜੀ, ਇਹਨਾਂ ਨੂੰ ਇਹਨਾਂ ਦੀ ਲੋੜ ਹੈ, ਕਿਉਂਕਿ ਲੋਕ ਵਿਰੋਧੀ ਹੈ, ਲੋਕਾਂ ਨੂੰ ਪਾੜਨਾ ਹੈ।
ਹੂੰ ਹਾਂ ਹੂੰ
ਹਮੇਸ਼ਾ ਹੀ ਰਾਜਨੀਤੀ ਪਾੜਦੀ ਹੈ ਤੇ ਅੰਦਰੋਂ ਇਕੱਠੀ ਹੁੰਦੀ ਹੈ।
ਹਾਂ, ਤੇ ਆਜ਼ਾਦੀ ਦੀ ਲੜਾਈ ਤਾਂ ਸਾਰੇ ਧਰਮਾਂ ਦੇ ਲੋਕਾਂ ਨੇ ਰਲ ਕੇ ਲੜੀ ਹੈ।
ਇਹ ਨਹੀਂ ਜੀ, ਇਹਨਾਂ ਦਾ ਇੱਕ ਜਦੋਂ ਤੁਸੀਂ ਪੜ੍ਹੋਗੇ ਨਾ ਮੈਨੀਫੈਸਟੋ ਗਦਰ ਬਾਬੇ ਦਾ, ਉਹ ਕਹਿੰਦੇ ਆ ਹਿੰਦੂ ਹਿੰਦੂ ਰਹਿਣ, ਮੁਸਲਮਾਨ ਮੁਸਲਮਾਨ ਰਹਿਣ, ਇੱਥੇ ਕੋਈ ਬਹਿਸ ਨਹੀਂ ਹੋਊਗੀ ਸਾਡੀ, ਵਾਦ ਵਿਵਾਦ ਨਹੀਂ ਹੋਊਗਾ, ਕੋਈ ਨਹੀਂ ਕਰਨੇ, ਅਸੀਂ ਕੇਵਲ ਤੇ ਕੇਵਲ ਭਾਰਤੀ ਹਾਂ।
ਹੂੰ ਹਾਂ, ਮੀਟਿੰਗ ਦੇ ਵਿੱਚੋਂ ਧਰਮ ਦੇ ਨਾਂ ਤੇ ਗੱਲ ਹੀ ਨਹੀਂ ਸੀ ਕਰਨ ਦਿੰਦੇ। ਹਾਂ, ਭਾਰਤੀ ਹਾਂ ਅਸੀਂ ਬਿਲਕੁਲ।
ਹੈਂ ਹੁਣ ਮੈਨੂੰ ਇੱਕ ਬੰਦਾ ਕਹਿੰਦਾ ਜੀ ਤੁਸੀਂ ਉਹ ਹਿੰਦੁਸਤਾਨ ਨੂੰ ਹਿੰਦੁਸਤਾਨ ਨਾਲ ਜੋੜਦੇ ਆ।
ਹਾਂ। ਹੂੰ
ਉਹ ਮੈਨੂੰ ਕਹਿੰਦਾ ਯਾਰ ਇਹ ਤੁਸੀਂ ਹਿੰਦੁਸਤਾਨ ਸ਼ਬਦ ਕਿਉਂ ਵਰਤਦੇ ਆ?
ਹੂੰ
ਤੇ ਮੈਂ ਕਿਹਾ ਬਾਬੇ ਨਾਨਕ ਦਾ ਮੈਂ ਕੀ ਕਰਾਂ? ਕਹਿੰਦਾ ਹਿੰਦੁਸਤਾਨ ਸੰਭਾਲ ਸੀ ਬੋਲਾ ਗੁਰਬਾਣੀ ਚ ਆਇਆ।
ਹੂੰ ਉਹ ਹਿੰਦੁਸਤਾਨ ਡਰਾਇਆ ਵੀ ਕਹਿੰਦੇ ਨੇ, ਉਹੀ ਗੱਲ ਖੁਰਾਸਾਨ ਖਸਮਾਨਾ ਕੀ ਹਿੰਦੁਸਤਾਨ ਡਰਾਇਆ ਸ਼ਬਦ ਵਰਤਦੇ ਆ ਬਾਬਾ ਨਾਨਕ।
ਉਹ ਹਿੰਦੂ ਹਿੰਦੁਸਤਾਨ ਦਾ ਮਤਲਬ ਹਿੰਦੂ ਨਹੀਂ ਆ। ਹਾਂ ਹਾਂ, ਹਿੰਦੁਸਤਾਨ, ਹਾਂ। ਉਹ ਉਹਨਾਂ ਅਸਲ ਗੱਲ ਕੀ ਹੈ, ਮਾਫ ਕਰਨਾ ਤੁਹਾਡੇ ਕੋਲ ਟਾਈਮ ਘੱਟ ਹੋ ਸਕਦਾ ਹੈ।
ਹੂੰ ਹੂੰ
ਸਿੰਧ ਦਰਿਆ ਤੋਂ ਪੂਰਬ ਵਾਲਾ ਏਰੀਆ ਜਮਨਾ ਤੱਕ, ਇਹਨੂੰ ਸਪਤ ਸਿੰਧੂ ਕਹਿੰਦੇ ਆ ਪੁਰਾਣੇ ਗ੍ਰੰਥਾਂ 'ਚ, ਸੱਤ ਦਰਿਆਵਾਂ ਦੀ ਧਰਤੀ।
ਹੂੰ ਹੂੰ ਹੂੰ
ਜਦੋਂ ਈਰਾਨ ਵਾਲੇ ਹਮਲਾਵਰ ਇੱਥੇ ਆਏ ਆ, ਈਰਾਨੀ ਹਮਲਾਵਰ ਸਭ ਤੋਂ ਪਹਿਲਾਂ ਬਠਿੰਡੇ 'ਤੇ ਹਮਲਾਵਰ ਹੋਏ ਆ।
ਹੂੰ ਹੂੰ
ਬਠਿੰਡੇ ਵਾਲਾ ਮੁਬਾਰਕ ਕਿਲ੍ਹਾ ਅਜੇ ਵੀ ਹੈ, ਉਹਨੂੰ ਬਣਾਉਣ ਵਾਲਾ ਛੇ ਸੌ ਛਪੰਜਾ ਦੇ ਵਿੱਚ ਬਾਬਾ ਬਿਨੇਪਾਲ ਸੀ।
ਹੂੰ ਹੂੰ
ਮੈਂ ਉਹਨਾਂ ਦੇ ਵੰਸ਼ ਚੋਂ।
ਅੱਛਾ, ਗਿੱਲ ਸੀ ਤੁਸੀਂ, ਗਿੱਲ ਹੋ?
ਗਿੱਲ ਹਾਂ ਜੀ, ਗਿੱਲ ਗੋਤਾਂ ਤਾਂ ਗੋਤ ਤਾਂ ਮਗਰੋਂ ਵੀ ਚੱਲਦੇ ਆ, ਪਹਿਲਾਂ ਵੀ ਸੀ ਜੀ।
ਹਾਂ। ਚਲੋ ਤੁਸੀਂ ਅੱਜ ਹੁਣ ਇਹ ਆਪਣੀ ਗੱਲ ਮੁੱਕਦੀ ਹੈ ਕਿਉਂਕਿ ਆਪਣੇ ਕੋਲੇ ਸਮਾਂ ਥੋੜ੍ਹਾ ਹੈ, ਆਪਣਾ ਉਹ ਮੁੱਕਦਾ ਜਾਂਦਾ।
ਹਾਂਜੀ ਹਾਂਜੀ
ਤੇ ਇਹ ਜਿਹੜਾ ਹੈਗਾ ਗਦਰੀ ਬਾਬਿਆਂ ਦਾ ਕੋਈ ਜਿਹੜਾ ਸੁਨੇਹਾ ਹੈਗਾ, ਗਦਰ ਪਾਰਟੀ ਨੇ ਜਿਹੜਾ ਇਹ ਆਜ਼ਾਦੀ ਦੀ ਲੜਾਈ ਹੈ ਜਿਹੜੀ ਭਾਵਨਾ ਨਾਲ ਲੜੀ, ਉਹ ਭਾਵਨਾ ਨੂੰ ਕਿਵੇਂ ਕਾਇਮ ਰਵੇ, ਸਾਡੇ ਦੇਸ਼ ਨੂੰ ਉਸੇ ਸਰੂਪ ਦੀ ਲੋੜ ਹੈ ਅੱਜ।
ਹਾਂਜੀ ਹਾਂਜੀ।
ਤੇ ਉਹਦੇ ਉੱਤੇ ਉਹਦੇ ਉੱਤੇ ਉਹਦੇ ਉੱਤੇ ਕੋਈ ਗੱਲ ਕਹੋ ਤੁਸੀਂ।
ਉਹ ਤਾਂ ਰਹਿੰਦੀ ਆ ਜੀ, ਉਹਦੇ 'ਤੇ ਇੱਕੋ ਹੀ ਗੱਲ ਹੈ, ਅਸੀਂ ਕਿੱਤਾ ਵੰਡ, ਉਹੀ ਦੋ ਜਮਾਤਾਂ ਹੈ।
ਹੂੰ ਹੂੰ ਹੂੰ
ਕੋਈ ਰਾਮ ਕਹੇ, ਕੋਈ ਅੱਲਾ ਕਹੇ, ਸਾਨੂੰ ਇਹਦੇ ਨਾਲ ਨਹੀਂ।
ਹੂੰ
ਕਿਰਤ ਨੂੰ ਬਚਾਉਣਾ, ਕਿਰਤੀ ਚਾਹੇ ਉਹ ਬੰਗਾਲ ਦੇ ਹੋਣ ਤੇ ਚਾਹੇ ਉਹ ਬਿਹਾਰ ਦੇ ਹੋਣ ਤੇ ਚਾਹੇ ਉਹ ਯੂਪੀ ਦੇ, ਚਾਹੇ ਉਹ ਪੰਜਾਬ ਦੇ ਹੋਣ, ਕਿਰਤ ਨੂੰ ਕਿਰਤ ਨੂੰ।
ਕਿਰ ਕਿਰਤੀਆਂ ਨੂੰ ਬਚਾਉਣਾ ਹੈ, ਕਿਰਤ ਨੂੰ। ਹੂੰ
ਹੁਣ ਮੈਂ ਤਾਂ ਗੁਰੂ ਨਾਨਕ ਦੇਵ ਵਿੱਚ ਇੱਕ ਥਾਂ ਲਿਖਤਾ, ਗੁਰੂ ਨਾਨਕ ਕਰਤਾਰਪੁਰ ਨਵਾਂ ਰਚਨ ਪ੍ਰਬੰਧ, ਉਹ ਸਾਂਝੀਵਾਲਤਾ।
ਹੂੰ ਹੂੰ
ਸਾਡੀ ਬੋਲੀ 'ਚ ਕੋਈ ਉਹਨੂੰ ਕਮਿਊਨਿਜ਼ਮ ਆਖੇ, ਕੋਈ ਸਮਾਜਵਾਦ ਆਖੇ, ਸਾਡੀ ਪੰਜਾਬ ਦੀ ਬੋਲੀ 'ਚ, ਸਾਡੀ ਮਾਂ ਬੋਲੀ 'ਚ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ।
ਹੂੰ ਕੋਈ ਨਾ ਦਿਸੇ ਬਾਹਰਾ ਜੀਓ, ਕੋਈ ਬਗਾਨਾ ਨਹੀਂ।
ਜਦ ਜਦੋਂ ਤੱਕ ਇੱਥੇ ਨਹੀਂ ਆਉਂਦੇ ਪੰਜਾਬ ਉੱਜੜਦਾ ਰਹੂ, ਪੰਜਾਬ ਮਰਦਾ ਰਹੂ। ਜੇ ਪੰਜਾਬ ਬਚਾਉਣਾ, ਇਹਨਾਂ ਨੇ ਨਹੀਂ ਬਚਾਉਣਾ, ਤੁਸੀਂ ਬਣਾਉਣਾ, ਇਕੱਠੇ ਹੋ ਜਾਓ। ਮੈਂ ਤਾਂ ਇਹ ਗੱਲ ਕਹਿਣਾ ਵੀ ਭਾਈਚਾਰਾ ਬਾਬਾ ਗੁਰਮੁਖ ਸਿੰਘ ਨੇ ਸੰਖੇਪ ਵਿੱਚ, ਮੈਂ ਉਹਨਾਂ ਨੂੰ ਬਾਬਾ ਗੁਰਮੁਖ ਸਿੰਘ ਲਲਤੋਂ ਨੂੰ ਪੁੱਛਿਆ ਸੀ ਸਾਡੇ ਲਈ ਕੋਈ ਸੁਨੇਹਾ, ਉਹ ਕਹਿੰਦਾ ਪੁੱਤ ਰਾਜਨੀਤੀ ਹਰ ਕਿਸੇ ਦੀ ਆਪਦੀ ਆ, ਜੇ ਤੁਸੀਂ।
ਹੂੰ ਹੂੰ ਤੁਸੀਂ ਬਾਬਾ ਗੁਰਮੁਖ ਸਿੰਘ ਲਲਤੋਂ ਨੂੰ ਮਿਲੇ ਹੋਏ ਹੋ?
ਮੈਂ ਮਿਲਿਆ ਜੀ ਉਹਨਾਂ ਨੂੰ ਯਾਦਗਾਰ, ਹਾਂਜੀ ਯਾਦਗਾਰ ਹਾਲ 'ਚ ਉਹ ਸੈਕਟਰੀ ਹੁੰਦੇ ਸੀ।
ਉਹ ਗਦਰੀ ਬਾਬੇ ਸੀ ਉਹ? ਹਾਂ, ਮੈਂ ਤਾਂ ਤਸਵੀਰ ਹੀ ਵੇਖੀ ਉਹਨਾਂ ਦੇ, ਪੈਰਾਂ 'ਚ ਬੇੜੀਆਂ, ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ ਵਾਲੀ ਫੋਟੋ ਵੇਖੀ ਹੈ ਮੈਂ ਉਹਨਾਂ ਦੀ।
ਤੇ ਮੈਂ ਬਹੁਤ ਸਾਰੇ ਗਦਰੀ ਬਾਬਿਆਂ ਨੂੰ ਮਿਲਿਆ ਹਾਂ।
ਹਾਂ, ਇਹ ਖੁਸ਼ ਖੁਸ਼ਕਿਸਮਤੀ ਹੈ ਤੁਹਾਡੀ ਵੀ ਉਹਨਾਂ ਗਦਰੀਆਂ ਨੂੰ ਤੁਸੀਂ ਮਿਲੇ ਹੋ।
ਮੈਂ ਅਸਲ 'ਚ
ਤੇ ਮੈਂ ਅੱਜ ਇਹ ਇੰਟਰਵਿਊ ਕਰਕੇ ਲੋਕਾਂ ਨੂੰ ਤੁਹਾਡੇ ਦਰਸ਼ਨ ਤਾਂ ਕਰਾਏ ਹੈ ਕਿ ਹਾਂ, ਨਹੀਂ ਨਹੀਂ, ਉਹ ਤੁਸੀਂ ਤੁਹਾਡੇ ਤੁਹਾਡੇ ਮੂੰਹੋਂ ਉਹ ਗੱਲਾਂ ਲੋਕ ਸੁਣਨਗੇ ਅੱਜ ਇਸ ਵੀਡੀਓ ਰਾਹੀਂ।
ਨਾ ਮੇਰੇ ਤਾਂ ਦਰਸ਼ਨ ਕਰਦੇ ਆ ਯਾਰ, ਮੈਂ ਤਾਂ ਇੱਕ ਸਧਾਰਨ ਮਨੁੱਖ ਹਾਂ। ਤੇ ਗਦਰੀ ਬਾਬਿਆਂ ਨੇ ਹਮੇਸ਼ਾ ਕਿਰਤ ਦੀ ਗੱਲ ਕੀਤੀ ਹੈ, ਸਾਂਝੀਵਾਲਤਾ ਦੀ।
ਹੂੰ ਹੂੰ
ਮੈਂ ਤਾਂ ਹੁਣ ਵੀ ਪਿੰਡਾਂ 'ਚ ਕਹਿੰਦਾ ਯਾਰ ਪਾਰਟੀਆਂ ਨੂੰ ਮਾਰੋ ਗੋਲੀ, ਭਾਈਚਾਰਾ ਕਾਇਮ ਰੱਖੋ।
ਹੂੰ
ਬਾਬੇ ਨੇ ਕਿਹਾ ਸੀ ਗੁਰਮੁਖ ਸਿੰਘ ਨੇ ਵੀ ਭਾਈਚਾਰਾ ਨਾ ਗੁਆਇਓ ਜੇ, ਇਹ ਤਾਂ ਹਵਾਵਾਂ ਉੱਡਦੀਆਂ ਰਹਿਣੀਆਂ ਜਾਂਦੀਆਂ ਰਹਿਣੀਆਂ, ਕੋਈ ਕਿਸੇ ਪਾਰਟੀ ਨਾ ਰਵੇ ਤੇ ਭਾਈਚਾਰਾ ਨਾ ਗੁਆਇਓ ਜੇ।
ਹੂੰ ਹੂੰ
ਜੇ ਪੰਜਾਬ ਬਚਾਉਣਾ ਤੇ ਪੰਜਾਬ ਦਾ ਭਾਈਚਾਰਾ ਬਣਾ ਲਓ।
ਤਾਂ ਦੋਸਤੋ, ਇਹ ਬਹੁਤ ਵੱਡੀ ਗੱਲ ਕਹੀ ਹੈ ਮੁਖਤਿਆਰ ਜ਼ਫਰ ਜੀ ਨੇ ਕਿ ਇਹ ਗਦਰੀ ਬਾਬਾ ਗੁਰਮੁਖ ਸਿੰਘ ਲਲਤੋਂ ਨੂੰ ਮਿਲੇ, ਹੋਰਾਂ ਨੂੰ ਗਦਰੀ ਬਾਬਿਆਂ ਨੂੰ ਮਿਲਦੇ ਰਹੇ ਨੇਗੇ ਕਿਉਂਕਿ ਉਸ ਪੀੜ੍ਹੀ ਦੇ ਨੇ। ਤੇ ਇਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਕਿ ਆਪਣਾ ਭਾਈਚਾਰਾ, ਆਪਣੇ ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ, ਫਿਰਕਿਆਂ ਦੇ ਨਾਂ ਤੇ ਕਦੇ ਵੀ ਨਹੀਂ ਲੜਨਾ ਹੈਗਾ ਤੇ ਇਕੱਠੇ ਹੋ ਕੇ ਕਿਰਤ ਨੂੰ ਬਚਾਉਣ ਦਾ ਸੁਨੇਹਾ ਇਹਨਾਂ ਨੇ ਦਿੱਤਾ ਹੈ। ਤਾਂ ਜ਼ਫਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਾਨੂੰ ਜਿੱਥੇ ਗਦਰੀ ਬਾਬਾ ਗਾਂਧਾ ਸਿੰਘ ਜਿਹੜੇ ਜੀਰਾ ਤਹਿਸੀਲ ਦੇ ਵਿੱਚ ਕੱਚਰਪੰਨ ਪਿੰਡ ਦੇ ਹੋਏ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ, ਉੱਥੇ ਗਦਰੀ ਬਾਬਿਆਂ ਦਾ ਸੁਨੇਹਾ ਵੀ ਸਾਨੂੰ ਤੁਸੀਂ ਅੱਜ ਸੁਣਾਇਆ ਹੈਗਾ ਕਿ ਕਿਰਤ ਨੂੰ ਬਚਾਓ, ਕਿਰਤੀਆਂ ਨੂੰ ਬਚਾਓ, ਦੇਸ਼ ਨੂੰ ਬਚਾਉਣਾ ਹੈਗਾ, ਫਿਰਕਿਆਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਉਣੀ ਹੈ।
ਧੰਨਵਾਦ ਆ ਬੇਟਾ ਜੀ। ਜੀ।
ਇਹ ਤੁਹਾਡੇ ਲਈ ਸਾਨੂੰ ਵੱਡਾ ਸੁਨੇਹਾ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।